ਜਿਨਾ ਫਤਿਹਕਟ ਸਾਹਿਬ ਪੁਲਿਸ ਵੱਲੋਂ ਗੈਂਗਸਟਰਾਂ ਤੇ ਮਾੜੇ ਅੰਸ਼ਰਾਂ ਦੇ ਖਿਲਾਫ ਵੱਡੀ ਮੁਹਿੰਮ ਦੇ ਤਹਿਤ ਗੈਂਗਸਟਰ ਅਸਟਲਾ ਗੈਂਗ ਦੇ ਦੋ ਗੁਰਗਿਆਂ ਨੂੰ ਕਾਬੂ ਕੀਤਾ ਗਿਆ ਸੀ ਜਿਨ੍ਹਾਂ ਦੇ ਪੁਸ਼ਤੇ ਤੋਂ ਤੇਜਪ੍ਰੀਤ ਸਿੰਘ ਨਾਂ ਦੇ ਵਿਅਕਤੀ ਨੂੰ ਪਟਿਆਲਾ ਜੇਲ੍ਹ ਤੋਂ ਪ੍ਰੋਟੈਕਸ਼ਨ ਵਾਰੰਟ ਤੇ ਲੈੰਦਾ ਗਿਆ ਸੀ ਜਿਸ ਤੋਂ ਜਾਂਚ ਦੌਰਾਨ ਤੇਜਵੀਰ ਤੋਂ 4 ਦੇਸੀ ਪਿਸਤਲ ਬਰਾਮਦ ਕੀਤੇ ਗਏ ਹਨ ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਡਾਕਟਰ ਅਰਵਜੋਤ ਗਰੇਵਾਲ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਪਹਿਲਾ ਸੀਆਈਐਸਟਾ ਵੱਲੋਂ ਵੀ ਸਾਧ ਦੇ ਰਹਿਣ ਵਾਲੇ ਦੋਦਸ਼ੀਆਂ ਸਾਹਿਲ ਅਤੇ ਗੁਰਕੀਰਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਨ੍ਹਾਂ ਤੋਂ 5 ਕੰਟਰੀ ਸੁਮੀਤ ਪੰਜ ਜ਼ਿੰਦਾ ਰੋਂਦਰ ਅਮਰਤ ਕਿਤੇ ਗਏ ਸਨ ਦੋਵੇਂ ਵਿਅਕਤੀ ਪਟਿਆਲਾ ਜੇਲ੍ਹ ਵਿੱਚ ਬੰਤੇਜ ਵੀਰ ਸਿੰਘ ਦੇ ਲਈ ਕੰਮ ਕਰਦੇ ਸਨ ਜਿਸ ਤੋਂ ਪੁਛ ਪੜਤਾਲ ਕਰਨ ਲਈ ਤੇਜਵੀਰ ਸਿੰਘ ਨੂੰ ਪ੍ਰੋਕਸ਼ਨ ਵਾਰੈਂਟ ਤੇ ਫਤਿਹਗੜ੍ਹ ਸਾਹਿਬ ਲਾਂਦਾ ਗਿਆ ਜਿਸ ਦੇ ਨਿਸ਼ਾਨਦੇਹੀ ਤੇ ਸਰਹੰਦ ਤੋਂ ਚਾਰ ਦੇਸੀ ਪਿਸਟਲ ਬਰਾਮਦ ਕੀਤੇ ਗਏ ਹਨ ਉਹਨਾਂ ਨੇ ਦੱਸਿਆ ਕਿ ਤੇਜਵੀਰ ਸਿੰਘ ਉਰਫ ਸਾਬੂ ਗੈਂਗਸਟਰ ਅਸ਼ਦਲਾ ਦਾ ਐਸੋਸੀਏਟ ਹੈ ਜਿਸ ਤੇ ਵਖਵਖ ਮਾਮਲੇ ਦਰਜ ਹਨ ਅਮਨ ਪੀ ਮੋਟੀਵੇਸ਼ਨ ਇਸ ਪ੍ਰੈਸ ਕੰਪਨੀ ਜੀ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਐਫ ਆਈ ਆਰ ਨੰਬਰ 12 ਸਰਹੰਦ ਪੁਲਿਸ ਸਟੇਸ਼ਨ ਵਿੱਚ 11 ਫ फेब्रुवारी ਨੂੰ ਦਰਜ ਹੋਈ ਸੀ ਜਿਦੇ ਚ ਅਸੀਂ ਤਿੰਨ ਅਕਿਊਜ਼ਡ ਅਰੈਸਟ ਕੀਤੇ ਸੀਗੇ ਇਹਨਾਂ ਤਿੰਨਾਂ ਦਾ ਨਾਮ ਸਾਹਿਲ ਗੁਰਪ੍ਰੀਤ ਅਤੇ ਤੇਜਬੀਰ ਸਿੰਘ ਏਲੀਅਸ ਸਾਬੀ ਜੋ ਕਿ ਪਟਿਆਲਾ ਜੇਲ੍ਹ ਦੇ ਵਿੱਚ ਕੈਦ ਸੀਗਾ ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਤਫਤੀਸ਼ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਸੀ ਕਿ ਇਹ ਜਿਹੜੇ ਅਕਿਊਜ਼ਡ ਸੀਗੇ ਇੱਕ ਅਰਸ਼ਦਲਾ ਗੈਂਗ ਦੇ ਲਈ ਕੰਮ ਕਰਦੇ ਸੀਗੇ ਅਸੀਂ ਉਸ ਵੇਲੇ ਇਸ ਕੇਸ ਦੇ ਵਿੱਚ 5 ਵੈਪਨ ਰਿਕਵਰ ਕੀਤੇ ਸੀਗੇ ਜੋ ਕਿ ਬੱਤੀ ਬੁਰ ਦੇ ਕੰਟਰੀ ਮੇਡ ਪਿਸਟਲ ਸੀਗੇ ਉਸ ਕੇਸ ਦੀ ਡੂੰਘਾਈ ਦੇ ਵਿੱਚ ਤਫ਼ਤੀਸ਼ ਕਰਦੇ ਹੋਏ ਉਸੇ ਕੇਸ ਦੇ ਸਿਲਸਿਲੇ ਦੇ ਵਿੱਚ ਤੇਜਵੀਰ ਸਿੰਘ ਏਲੀਅਸ ਸਾਭੀ ਕੋਲੋਂ ਚਾਰ ਹੋਰ ਦੇਸੀ ਜਿਹੜੇ ਵੈਪਨ ਨੇ ਉਹ ਰਿਕਵਰ ਹੋਏ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਗੀ ਕਿ ਇਹ ਜਿਹੜਾ ਪੂਰਾ ਇਹਦਾ ਕਾਰਟਲ ਚੱਲ ਰਿਹਾ ਸੀਗਾ ਇਲੀਗਲ ਵੈਪਨ ਦਾ ਇਹਦਾ origin Madhya Pradesh ਤੋਂ ਹੋ ਰਿਹਾ ਹੈ ਤੇ Madhya Pradesh ਤੋਂ ਉਹਨਾਂ ਤੋਂ ਇਹਨਾਂ ਨੂੰ ਕੁਝ ਬੰਦੇ ਜਿਹੜੇ ਨੇ ਇਹ ਵੈਪਨ ਇੱਥੇ ਸਪਲਾਈ ਕਰ ਰਹੇ ਸੀ ਇਸ ਕੇਸ ਦੇ ਵਿੱਚ ਸਾਨੂੰ ਹੋਰ ਵੀ ਅਰੈਸਟ ਕਰਨ ਦੀ ਉਮੀਦ ਹੈ ਤੇ ਅਸੀਂ ਇਸ ਕੇਸ ਦੀ ਜੜ ਤੱਕ ਉਹ ਜਾਵਾਂਗੇ ਹਜੇ ਇਸ ਕੇਸ ਦੀ ਇਨਵੈਸਟੀਗੇਸ਼ਨ ਆਨਗੋਇੰਗ ਹੈ ਫਿਲਹਾਲ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ 4 ਇਲੀਗਲ ਵੈਪਨ ਹੋ ਰਿਕਵਰ ਕੀਤੇ ਨੇ ਤੇ ਕੋਈ ਹੋਰ ਬੰਦੇ ਵੀ ਨਾਲ ਅਰੈਸਟ ਹੋਏ ਚ ਨੇ ਇਸ ਕੇਸ ਦੇ ਵਿੱਚ ਹੋਰ ਬੰਦੇ ਅਸੀਂ ਨਾਮਜ਼ਦ ਕੀਤੇ ਨੇ ਦੇ ਆਰ ਪੈਂਡਿੰਗ ਅਰੈਸਟ ਤੇ ਅਸੀਂ ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ ਰੇਡਸ ਚੱਲ ਰਹੀਆਂ ਨੇ ਇਹ ਕਿਸ ਤਰ੍ਹਾਂ ਦੇ ਮੀਟ ਪਿਸਟ ਹੈ ਜੀ ਆ ਆਪਣੇ ਵੈਪਨਸ ਆ ਗਏ ਜੀ ਇਹ ਬੇਸਿਕਲੀ ਇਲੀਗਲੀ ਮੇਡ ਵੈਪਨਸ ਨੇ ਤੇ ਬੱਤੀ ਬੋਰ ਦੇ ਵੈਪਨ ਨੇ ਤੇ ਮੈਨੂਫੈਕਚਰਿੰਗ ਇਹਨਾਂ ਦੀ ਮੱਧ ਪ੍ਰਦੇਸ਼ ਦੇ ਵਿੱਚ ਹੋ ਰਹੀ ਹੈ ਤੇ ਉਸ ਚੀਜ਼ ਦੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲਸ ਹੈਗੀਆਂ ਨੇ ਪਾਰਿਸ ਤਵਤੀਜ ਦੀ ਗੁਪਤਤਾ ਨੂੰ ਨਜ਼ਰ ਰੱਖਦੇ ਹੋਏ ਅਸੀਂ ਇਹਦਾ ਹਜੇ ਡਿਸਕਲੋਜ਼ਰ ਨਹੀਂ ਕਰ ਰਹੇ ਇਸ ਕੇਸ ਦੇ ਵਿੱਚ ਅਸੀਂ ਸਾਨੂੰ ਹੋਰ ਉਮੀਦ ਹੈ ਹੈਗੀ ਹੈ ਕਿ ਅਸੀਂ ਰਿਕਵਰੀ ਵੀ ਕਰਾਂਗੇ ਤੇ ਜਿਹੜੇ ਨਾਮਜਦ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰੇ ਕਿਸੇ ਕਿਦੀ ਨਿਸ਼ਾਨਦੇਹੀ ਤੇ ਰਿਕਵਰ ਕੀਤੀ ਕਿਹਨੇ ਕਿੱਥੋਂ ਕੀਤੀ ਕਿਹਨੇ ਤੇਜਵੀਰ ਸਿੰਘ ਸਾਭੀ ਦੇ ਨਿਸ਼ਾਨਦੇਹੀ ਤੇ ਰਿਕਵਰ ਕੀਤੀ ਹੈ ਸਰਾਨੀ ਜੀ ਤੇ ਤੇਜਵੀਰ ਦਾ ਕੀ ਰੋਲ ਹੈ ਜੀ ਇਹ ਜੀ ਜਿੱਦਾਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਇਹ ਬੰਦਾ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਲੌਂਚਡ ਹੈ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ ਇਹਦੀ ਜਿਹੜੀ ਕੰਟੈਕਟਸ ਤੇ ਜਿਹੜੇ ਸਾਰੇ ਡੀਟੇਲ ਇਨਵੈਸਟੀਗੇਸ਼ਨ ਉਹਦੀ ਚੱਲ ਰਹੀ ਹੈ ਇਹਦੇ ਉੱਤੇ ਪਹਿਲਾਂ ਯੂਐਫਪੀ ਦਾ ਪਰਚਾ ਵੀ ਦਰਜ ਹੈ ਤੇ ਇਲੀਗਲ ਆ Arms ਦਾ ਵੀ ਪਰਚਾ ਦਰਜ ਹੈ ਅੰਮ੍ਰਿਤਸਰ ਦਰਜ ਹੈ ਤੇ ਇੱਕ ਜਗਰਾਉਂਡਰ ਹੈ ਕਿਰਿਮਨਲ ਕਿਸਮ ਦਾ ਆਦਮੀ ਹੈ ਤੇ ਲੁੱਟਾਂ ਖੋਹਾਂ ਫਰੋਤੀ ਤੇ ਮਰਡਰ ਕਰਾਉਣ ਦੇ ਲਈ ਇਹ ਜਿਹੇ ਵੈਪਨਸ ਨੂੰ ਲੁਭਾਇਆ ਜਾ ਰਿਹਾ ਸੀਗਾ ਇਹ ਕਿੱਥੋਂ ਬਲੋਂਗ ਕਰਦੇ ਹਿਆ ਇਹ ਕਿੱਥੋਂ ਆਇਆ ਇਹ ਅੰਮ੍ਰਿਤਸਰ ਬੇਸਡ ਤੇ ਹੁਣ ਫਿਲਹਾਲ ਪਟਿਆਲਾ ਜ਼ਿਲ੍ਹੇ ਵਿੱਚ ਜਿਹੜੇ ਦੇ ਨਾਲ ਦੇ ਸਾਥੀ ਸੀ ਪਹਿਲਾਂ ਗ੍ਰਿਫਤਾਰ ਕੀਤੇ ਸੀ ਉਹਨਾਂ ਨੂੰ ਫਿਰ ਜੁਡੀਸ਼ੀਅਲ ਭੇਜ ਦਿੱਤਾ ਜੀ ਕੋਈ ਪਤਾ ਲੱਗੇ ਕੋਈ ਕਾਰਵਾਈ ਇਹਨੂੰ ਜਿਵੇਂ ਅਮਲ ਚ ਰਲਣ ਲੱਗੀ ਸੀ ਕੋਈ ਕਾਰਵਾਈ ਕਰ ਲੱਗੀ ਸੀ ਇਦਾਂ ਦਾ ਕੁਝ ਮੰਨੇ ਕੋਈ ਵਾਰਦਾਤ ਨਹੀਂ ਦੱਸਦੇ ਉਹ ਮੰਨੇ ਨਹੀਂ ਜੀ ਤੇ ਉਹਦੇ ਬਾਰੇ ਅਸੀਂ ਡਿਟੇਲਡ ਰਿਪੋਰਟ ਹੈ ਜਿਹੜੀ ਸੰਬੰਧਤ ਕਨਸਰਨਡ ਆਫਿਸਰ ਨੂੰ ਅਸੀਂ ਭੇਜ ਚੁੱਕੇ ਇਹ ਕਿੰਨੀ ਦੇਰ ਤੋਂ ਵੰਸ ਹੈਗਾ ਜੀ ਤੇਜ਼ੀ ਦੇ ਜ਼ਿਲ੍ਹੇ 2 ਸਾਲ ਤੋਂ